ਸਤਿ ਸ੍ਰੀ ਅਕਾਲ ਜੀ। ਹਾਰਦਿਕ ਸਵਾਗਤ ਤੁਹਾਡਾ ਆਪਣੇ YouTube channel ਦੇ ਉੱਪਰ, ਜਿੱਥੇ ਅਸੀਂ ਮਿਲ ਕੇ ਕਰ ਰਹੇ ਹਾਂ ਮਾਸਟਰ ਕਾਡਰ ਦੀ ਤਿਆਰੀ। ਸੋ ਅੱਜ ਦਾ ਸਾਡਾ ਵਿਸ਼ਾ ਰਹੇਗਾ ਜੀ ਗੁਰਮਤਿ ਭਾਗ ਦੇ ਵਿੱਚੋਂ ਸ੍ਰੀ ਗੁਰੂ ਅਮਰਦਾਸ ਜੀ। ਕਲਾਸ ਨੂੰ ਐਂਡ ਤੱਕ ਜ਼ਰੂਰ ਦੇਖਣਾ ਜੀ। ਪਹਿਲਾ ਕੁਐਸਚਨ, ਸ੍ਰੀ ਗੁਰੂ ਅਮਰਦਾਸ ਜੀ ਦਾ ਜਨਮ ਕਦੋਂ ਹੋਇਆ ਸੀ? ਆਪਸ਼ਨ ਏ, ਬੀ, ਸੀ ਜਾਂ ਫਿਰ ਡੀ। ਤਾਂ ਸਹੀ ਜਵਾਬ ਹੋਏਗਾ ਜੀ ਆਪਸ਼ਨ ਬੀ, 5 ਮਈ 1479। ਗੁਰੂ ਅਮਰਦਾਸ ਜੀ ਦਾ ਜਨਮ ਸਥਾਨ ਕਿੱਥੇ ਹੈ? ਆਪਸ਼ਨ ਏ, ਬੀ, ਸੀ ਜਾਂ ਫਿਰ ਡੀ। ਚਲਦੀ ਕਲਾਸ ਨੂੰ ਲਾਈਕ ਜ਼ਰੂਰ ਕਰ ਦੇਣਾ ਜੀ ਤੇ ਚੈਨਲ ਨੂੰ ਕਰ ਲੈਣਾ ਸਬਸਕ੍ਰਾਈਬ। ਹਾਂਜੀ, ਸਹੀ ਜਵਾਬ ਹੈ ਜੀ ਬਾਸਰਕੇ। ਇਹਦੇ ਨਾਲ ਹੀ ਨੈਕਸਟ ਕੁਐਸਚਨ, ਗੁਰੂ ਅਮਰਦਾਸ ਜੀ ਦੇ ਮਾਤਾ ਪਿਤਾ ਦਾ ਕੀ ਨਾਂ ਸੀ? ਪਿਤਾ ਤੇਜਭਾਨ ਜੀ, ਮਾਤਾ ਸੁਲੱਖਣੀ ਜੀ, ਦੋਵੇਂ ਜਾਂ ਫਿਰ ਇਹਨਾਂ ਵਿੱਚੋਂ ਕੋਈ ਨਹੀਂ। ਤਾਂ ਸਹੀ ਜਵਾਬ ਹੈ ਜੀ ਦੋਵੇਂ, ਪਿਤਾ ਤੇਜਭਾਨ ਜੀ, ਮਾਤਾ ਸੁਲੱਖਣੀ ਜੀ। ਗੁਰੂ ਅਮਰਦਾਸ ਜੀ ਦਾ ਵਿਆਹ ਕਿਸ ਨਾਲ ਹੋਇਆ? ਆਪਸ਼ਨ ਏ, ਬੀ, ਸੀ ਜਾਂ ਫਿਰ ਡੀ। ਇਹਨਾਂ ਵਿੱਚੋਂ ਸਹੀ ਜਵਾਬ ਹੋਏਗਾ ਜੀ ਆਪਸ਼ਨ ਸੀ, ਮਨਸਾ ਦੇਵੀ ਜੀ ਨਾਲ ਸ੍ਰੀ ਗੁਰੂ ਅਮਰਦਾਸ ਜੀ ਦਾ ਵਿਆਹ ਹੋਇਆ। ਗੁਰੂ ਅਮਰਦਾਸ ਜੀ ਦੀ ਸੰਤਾਨ ਸਨ ਬਾਬਾ ਮੋਹਨੀ ਜੀ, ਬਾਬਾ ਮੋਹਰੀ ਜੀ, ਬੀਬੀ ਭਾਨੀ ਜੀ, ਬੀਬੀ ਦਾਨੀ ਜੀ ਜਾਂ ਫਿਰ ਸਾਰੇ। ਤਾਂ ਸ੍ਰੀ ਗੁਰੂ ਅਮਰਦਾਸ ਜੀ ਦੇ ਦੋ ਪੁੱਤਰ ਤੇ ਦੋ ਸਪੁੱਤਰੀਆਂ ਸਨ, ਤਾਂ ਆਪਸ਼ਨ ਡੀ ਸਾਰੇ ਇਸ ਦਾ ਰਾਈਟ ਆਨਸਰ। ਗੁਰੂ ਅਮਰਦਾਸ ਜੀ ਨੇ ਕਿਹੜਾ ਨਗਰ ਵਸਾਇਆ ਸੀ? ਕੀਰਤਪੁਰ, ਰਾਮਸਰ, ਗੋਇੰਦਵਾਲ, ਰੋਪੜ। ਤਾਂ ਇਹਦਾ ਸਹੀ ਜਵਾਬ ਹੋਏਗਾ ਜੀ ਆਪਸ਼ਨ ਸੀ, ਗੋਇੰਦਵਾਲ ਨਗਰ। ਇਹਦੇ ਨਾਲ ਹੀ ਅਗਲਾ ਕੁਐਸਚਨ, ਗੁਰੂ ਅਮਰਦਾਸ ਜੀ ਨੂੰ ਗੁਰਿਆਈ ਕਦੋਂ ਮਿਲੀ? 1552, 1554, 1597, 1555। ਤਾਂ ਹਾਂਜੀ, ਇਹਦਾ ਸਹੀ ਜਵਾਬ ਹੋਏਗਾ ਜੀ ਆਪਸ਼ਨ ਏ, 1552। ਗੁਰੂ ਅਮਰਦਾਸ ਜੀ ਦਾ ਸਮਕਾਲੀ ਮੁਗਲ ਸ਼ਾਸਕ ਕੌਣ ਸੀ? ਜਹਾਂਗੀਰ, ਬਾਬਰ, ਔਰੰਗਜ਼ੇਬ, ਅਕਬਰ। ਕਲਾਸ ਵਧੀਆ ਲੱਗੇ ਤਾਂ ਸਾਰਿਆਂ ਨੇ ਲਾਈਕ ਜ਼ਰੂਰ ਕਰਨਾ ਜੀ। ਹਾਂਜੀ, ਤਾਂ ਇਹਦਾ ਸਹੀ ਜਵਾਬ ਆਪਸ਼ਨ ਡੀ, ਅਕਬਰ। ਪ੍ਰਸ਼ਨ 9, ਗੁਰੂ ਅਮਰਦਾਸ ਜੀ ਨੇ ਬਾਉਲੀ ਦਾ ਨਿਰਮਾਣ ਕਦੋਂ ਕਰਵਾਇਆ ਸੀ? 1560, 1556, 1569, 1559। ਹਾਂਜੀ, ਤਾਂ ਸਹੀ ਜਵਾਬ 1559। ਗੁਰੂ ਅਮਰਦਾਸ ਜੀ ਦੀ ਬਾਣੀ ਹੈ ਆਨੰਦ ਸਾਹਿਬ, ਪੱਟੀ, ਅਸ਼ਟਪਦੀਆਂ ਜਾਂ ਫਿਰ ਸਾਰੇ। ਤਾਂ ਸਹੀ ਜਵਾਬ ਹੋਏਗਾ ਜੀ ਆਪਸ਼ਨ ਡੀ, ਸਾਰੇ ਹੀ ਇਹਨਾਂ ਦੀਆਂ ਰਚਨਾਵਾਂ ਹਨ। ਸੋ ਨੈਕਸਟ ਕੁਐਸਚਨ ਹੈ, ਆਨੰਦ ਸਾਹਿਬ ਬਾਣੀ ਦੀ ਕਿਸ ਰਾਗ ਵਿੱਚ ਰਚਨਾ ਕੀਤੀ ਗਈ?
ਰਾਮਕਲੀ, ਗੁਜਰੀ, ਮਾਰੂ, ਆਸਾ। ਤਾਂ ਇਹਨਾਂ ਵਿੱਚੋਂ ਸਹੀ ਜਵਾਬ ਹੋਏਗਾ ਜੀ ਆਪਸ਼ਨ ਏ, ਰਾਮਕਲੀ ਰਾਗ ਵਿੱਚ। ਗੁਰੂ ਅਮਰਦਾਸ ਜੀ ਨੇ ਕਿੰਨੀਆਂ ਵਾਰਾਂ ਦੀ ਰਚਨਾ ਕੀਤੀ ਹੈ? 2, 4, 6, 10। ਤਾਂ ਸਹੀ ਜਵਾਬ ਹੋਏਗਾ ਜੀ ਆਪਸ਼ਨ ਬੀ, ਚਾਰ ਵਾਰਾਂ ਦੀ ਇਹਨਾਂ ਨੇ ਰਚਨਾ ਕੀਤੀ ਹੈ। ਪ੍ਰਸ਼ਨ 13, ਗੁਰੂ ਅਮਰਦਾਸ ਜੀ ਨੇ ਦੋਹਿਤਾ ਬਾਣੀ ਕਾ ਬੋਹਿਤਾ ਕਿਸ ਨੂੰ ਕਿਹਾ ਹੈ? ਆਪਸ਼ਨ ਏ, ਬੀ, ਸੀ ਜਾਂ ਫਿਰ ਡੀ। ਤਾਂ ਰਾਈਟ ਆਨਸਰ ਹੈ ਜੀ ਗੁਰੂ ਅਰਜਨ ਦੇਵ ਜੀ, ਪੰਜਵੇਂ ਪਾਤਸ਼ਾਹ ਜੀ। ਗੁਰੂ ਅਮਰਦਾਸ ਜੀ ਨੇ ਕਿੰਨੇ ਸ਼ਬਦਾਂ ਦੀ ਰਚਨਾ ਕੀਤੀ? ਹਾਂਜੀ, ਆਪਸ਼ਨ ਏ, ਬੀ, ਸੀ ਜਾਂ ਫਿਰ ਡੀ। ਤਾਂ ਸਹੀ ਜਵਾਬ ਹੈ ਜੀ ਆਪਸ਼ਨ ਏ, 907। ਪਿਛਲੀ ਕਲਾਸ ਵਿੱਚ ਆਪਾਂ ਸ੍ਰੀ ਗੁਰੂ ਨਾਨਕ ਦੇਵ ਜੀ ਬਾਰੇ ਕੀਤਾ ਸੀ। ਕਮੈਂਟ ਵਿੱਚ ਜ਼ਰੂਰ ਦੱਸਣਾ ਕਿ ਉਹਨਾਂ ਨੇ ਕਿੰਨੇ ਸ਼ਬਦਾਂ ਦੀ ਰਚਨਾ ਕੀਤੀ। ਹਾਂਜੀ, ਅਗਲਾ ਕੁਐਸਚਨ, ਗੁਰੂ ਅਮਰਦਾਸ ਜੀ ਦੀਆਂ ਵਾਰਾਂ ਕਿਹੜੀਆਂ ਹਨ? ਆਪਸ਼ਨ ਏ, ਬੀ, ਸੀ ਜਾਂ ਫਿਰ ਡੀ ਜਾਂ ਫਿਰ ਈ। ਤਾਂ ਸਹੀ ਜਵਾਬ ਹੈ ਜੀ ਆਪਸ਼ਨ ਈ, ਕਿਉਂਕਿ ਚਾਰੋਂ ਹੀ ਸਹੀ ਜਵਾਬ ਹਨ। ਗੁਰੂ ਅਮਰਦਾਸ ਜੀ ਦੀ ਸ਼ਾਹਕਾਰ ਰਚਨਾ ਕਿਹੜੀ ਹੈ? ਆਪਸ਼ਨ ਏ, ਬੀ, ਸੀ ਜਾਂ ਫਿਰ ਡੀ। ਤਾਂ ਸਹੀ ਜਵਾਬ ਰਹੇਗਾ ਜੀ ਆਪਸ਼ਨ ਏ, ਆਨੰਦ ਸਾਹਿਬ ਗੁਰੂ ਜੀ ਦੀ ਸ਼ਾਹਕਾਰ ਰਚਨਾ ਹੈ। ਆਨੰਦ ਸਾਹਿਬ ਬਾਣੀ ਦੀਆਂ ਕਿੰਨੀਆਂ ਪੌੜੀਆਂ ਹਨ? 24, 28, 38 ਜਾਂ ਫਿਰ 40। ਤਾਂ ਇਹਦਾ ਸਹੀ ਜਵਾਬ ਰਹੇਗਾ ਜੀ ਆਪਸ਼ਨ ਡੀ, 40 ਪੌੜੀਆਂ। ਸੋ ਅਗਲਾ ਕੁਐਸਚਨ ਹੈ ਜੀ, ਗੁਰੂ ਅਮਰਦਾਸ ਜੀ ਨੇ ਕਿੰਨੇ ਰਾਗਾਂ ਵਿੱਚ ਬਾਣੀ ਰਚੀ? 9, 12, 17 ਅਤੇ 19। ਤਾਂ ਸਹੀ ਜਵਾਬ ਹੋਏਗਾ ਜੀ ਆਪਸ਼ਨ ਸੀ, ਇਹਨਾਂ ਨੇ 17 ਰਾਗਾਂ ਵਿੱਚ ਬਾਣੀ ਰਚੀ। ਨੈਕਸਟ ਕੁਐਸਚਨ, ਗੁਰੂ ਅਮਰਦਾਸ ਜੀ ਦੀ ਬਾਣੀ ਪੱਟੀ ਕਿਸ ਅੱਖਰ ਤੋਂ ਸ਼ੁਰੂ ਹੁੰਦੀ ਹੈ? ਊੜਾ, ਐੜਾ, ਈੜੀ ਜਾਂ ਫਿਰ ਸੱਸਾ। ਤਾਂ ਸਹੀ ਜਵਾਬ ਰਹੇਗਾ ਜੀ ਆਪਸ਼ਨ ਬੀ, ਐੜਾ। ਸ੍ਰੀ ਗੁਰੂ ਅਮਰਦਾਸ ਜੀ ਦੀ ਪੱਟੀ ਬਾਣੀ ਕਿਸ ਰਾਗ ਵਿੱਚ ਹੈ? ਇੱਦਾਂ ਦੇ ਕੁਐਸਚਨ ਇੰਪੋਰਟੈਂਟ ਬਣ ਜਾਂਦੇ ਆ ਜੀ। ਕਿਸੇ ਵੀ ਬਾਣੀ ਦਾ ਤਾਂ ਤੁਹਾਨੂੰ ਰਾਗ ਪੁੱਛਿਆ ਜਾ ਸਕਦਾ ਹੈ। ਤਾਂ ਹਾਂਜੀ, ਪੱਟੀ ਬਾਣੀ ਆਸਾ ਰਾਗ ਵਿੱਚ ਹੈ। ਸੋ ਨੈਕਸਟ ਕੁਐਸਚਨ, ਸ੍ਰੀ ਗੁਰੂ ਅਮਰਦਾਸ ਜੀ ਦੀ ਪੱਟੀ ਬਾਣੀ ਦੀਆਂ ਕਿੰਨੀਆਂ ਪੌੜੀਆਂ ਹਨ? ਕਿਸੇ ਰਚਨਾ ਦਾ ਰਾਗ, ਕਿਸੇ ਰਚਨਾ ਦੀਆਂ ਪੌੜੀਆਂ, ਇਹ ਸਾਰੇ ਕੁਐਸਚਨ ਇੰਪੋਰਟੈਂਟ ਬਣ ਜਾਂਦੇ ਆ ਜੀ ਸਾਡੇ ਲਈ। ਹਾਂਜੀ, ਤਾਂ ਇਹਦਾ ਸਹੀ ਜਵਾਬ ਹੋਏਗਾ ਜੀ 18। ਸੋ ਬਿਨਾਂ ਦੇਰੀ ਤੋਂ ਨੈਕਸਟ ਕੁਐਸਚਨ, ਸ਼ਲੋਕ ਵਾਰਾਂ ਤੋਂ ਵਧੀਕ ਸਿਰਲੇਖ ਹੇਠ ਗੁਰੂ ਅਮਰਦਾਸ ਜੀ ਨੇ ਕਿੰਨੇ ਸ਼ਲੋਕ ਦਰਜ ਹਨ? 73, 67, 76, 74। ਤਾਂ ਸਹੀ ਜਵਾਬ ਹੈ ਜੀ ਆਪਸ਼ਨ ਬੀ, 67 ਸ਼ਲੋਕ। ਸ੍ਰੀ ਗੁਰੂ ਅਮਰਦਾਸ ਜੀ ਦੀ ਬਾਣੀ ਵਿੱਚ ਕਿੰਨਾਂ ਦੀ ਬਾਣੀ ਦੀ ਪੜਚੋਲ ਕੀਤੀ ਗਈ ਹੈ?
ਭਗਤ ਕਬੀਰ ਜੀ, ਬਾਬਾ ਫਰੀਦ ਜੀ, ਦੋਵੇਂ ਜਾਂ ਫਿਰ ਆਪਸ਼ਨ ਡੀ ਭਗਤ ਧੰਨਾ ਜੀ। ਹਾਂਜੀ, ਤਾਂ ਰਾਈਟ ਆਨਸਰ is A ਅਤੇ ਬੀ ਆਪਸ਼ਨ ਦੋਵੇਂ। ਸ੍ਰੀ ਗੁਰੂ ਅਮਰਦਾਸ ਜੀ ਦੀ ਰਚਨਾ ਸਤਵਾਰੇ ਦਾ ਪਹਿਲਾ ਦਿਨ ਕਿਹੜਾ ਹੈ? ਐਤਵਾਰ, ਸ਼ਨੀਵਾਰ, ਸ਼ੁੱਕਰਵਾਰ, ਵੀਰਵਾਰ। ਤਾਂ ਸਹੀ ਜਵਾਬ ਹੈ ਜੀ ਐਤਵਾਰ। ਪ੍ਰਸ਼ਨ ਨੰਬਰ 25, ਸ੍ਰੀ ਗੁਰੂ ਅਮਰਦਾਸ ਜੀ ਦੇ ਭਜਨਾਂ ਦੇ ਸੰਗ੍ਰਹਿ ਨੂੰ ਕਿਸ ਨਾਮ ਨਾਲ ਜਾਣਿਆ ਜਾਂਦਾ ਹੈ? ਗੋਇੰਦਵਾਲ ਪੋਥੀ, ਮੋਹਨ ਪੋਥੀ, ਦੋਵੇਂ ਜਾਂ ਫਿਰ ਕੋਈ ਨਹੀਂ। ਤਾਂ ਸਹੀ ਜਵਾਬ ਰਹੇਗਾ ਜੀ ਆਪਸ਼ਨ ਸੀ ਦੋਵੇਂ। ਹਾਂਜੀ, ਨਾਲ ਇਹਦੇ ਕੁਐਸਚਨ ਅਗਲਾ, ਸ੍ਰੀ ਗੁਰੂ ਅਮਰਦਾਸ ਜੀ ਨੇ ਸਿੱਖਾਂ ਲਈ ਕਿੰਨੇ ਗੁਰਪੁਰਬ ਨਿਰਧਾਰਿਤ ਕਰੇ ਸੀ? 1, 2, 3 ਜਾਂ ਫਿਰ 4? ਹਾਂਜੀ, 3, ਦੀਵਾਲੀ, ਵਿਸਾਖੀ ਅਤੇ ਮਾਘੀ। ਨੋਟ ਕਰ ਲੈਣਾ ਜੀ, ਇੰਪੋਰਟੈਂਟ ਹਨ ਇਹ। ਸ੍ਰੀ ਗੁਰੂ ਅਮਰਦਾਸ ਜੀ ਨੇ ਕਿੰਨੇ ਸਾਲ ਦੀ ਉਮਰ ਵਿੱਚ ਗੁਰਗੱਦੀ ਸੰਭਾਲੀ ਸੀ? 63, 53, 73, 83। ਤਾਂ ਸਹੀ ਜਵਾਬ ਹੈ ਜੀ 73। ਨੈਕਸਟ ਕੁਐਸਚਨ, ਗੁਰੂ ਸਾਹਿਬ ਨੇ ਕਿਹੜੀ ਪ੍ਰਥਾ ਸ਼ੁਰੂ ਕੀਤੀ ਸੀ? ਸੰਗਤ ਪ੍ਰਥਾ, ਪੰਗਤ ਪ੍ਰਥਾ, ਪਹਿਲਾਂ ਪੰਗਤ ਫਿਰ ਸੰਗਤ ਜਾਂ ਫਿਰ ਲੰਗਰ ਪ੍ਰਥਾ। ਤਾਂ ਸਹੀ ਜਵਾਬ ਆਪਸ਼ਨ ਸੀ, ਪਹਿਲਾਂ ਪੰਗਤ ਫਿਰ ਸੰਗਤ। ਸ੍ਰੀ ਗੁਰੂ ਅਮਰਦਾਸ ਜੀ ਦੇ ਮੰਜੀਦਾਰ ਵਿੱਚੋਂ ਕਿੰਨੇ ਇਸਤਰੀ ਸੇਵਾਦਾਰ ਸਨ? ਇੰਪੋਰਟੈਂਟ ਕੁਐਸਚਨ ਹੈ ਜੀ ਇਹ। 3, 5, 2, 9। ਤਾਂ ਸਹੀ ਜਵਾਬ ਹੈ ਜੀ 2, ਕਾਬਲ ਦੀ ਮਾਈ ਸੇਵਾ, ਕਸ਼ਮੀਰ ਦੀ ਮਾਈ ਭਾਗਭਰੀ। ਸ੍ਰੀ ਗੁਰੂ ਅਮਰਦਾਸ ਜੀ ਨੇ ਕਿਹੜੀ ਰਚਨਾ ਸ਼ੁਰੂ ਕੀਤੀ ਸੀ? ਕੜਾਹ ਪ੍ਰਸ਼ਾਦ, ਸਿਰੋਪਾਓ, ਦੋਵੇਂ ਜਾਂ ਫਿਰ ਕੋਈ ਨਹੀਂ। ਤਾਂ ਸਹੀ ਜਵਾਬ ਹੈ ਜੀ ਆਪਸ਼ਨ ਏ ਅਤੇ ਬੀ ਦੋਵੇਂ ਹੀ। ਸ੍ਰੀ ਗੁਰੂ ਅਮਰਦਾਸ ਜੀ ਦੀ ਬਾਣੀ ਵਿੱਚ ਕਿਸ ਭਾਸ਼ਾ ਦਾ ਪ੍ਰਭਾਵ ਵਧੇਰੇ ਦਿਖਾਈ ਦਿੰਦਾ ਹੈ? ਆਪਸ਼ਨ ਏ, ਬੀ, ਸੀ ਜਾਂ ਫਿਰ ਡੀ। ਤਾਂ ਸਹੀ ਜਵਾਬ ਹੈ ਜੀ ਆਪਸ਼ਨ ਏ, ਹਿੰਦੀ ਅਤੇ ਸੰਦੂਕੜੀ। ਇਹਦੇ ਨਾਲ ਹੀ ਆਪਣੇ ਲਾਈਕ ਤੇ ਜ਼ਰੂਰ ਕਮੈਂਟ ਆਪਣਾ ਦੇਣਾ ਜੀ। ਸ੍ਰੀ ਗੁਰੂ ਅਮਰਦਾਸ ਜੀ ਦੁਆਰਾ 84 ਪੌੜੀਆਂ ਵਾਲੀ ਬਾਉਲੀ ਸਾਹਿਬ ਦਾ ਗੋਇੰਦਵਾਲ ਸਾਹਿਬ ਵਿਖੇ ਨਿਰਮਾਣ ਕਾਰਜ ਕਦੋਂ ਸੰਪੂਰਨ ਕੀਤਾ? Right answer is 1559। Next question ਹੈ ਜੀ, ਗੁਰੂ ਅਮਰਦਾਸ ਜੀ ਦਾ ਗੁਰੂ ਕਾਲ ਦੱਸੋ। ਇੰਪੋਰਟੈਂਟ ਕੁਐਸਚਨ ਹੈ ਜੀ। ਆਪਸ਼ਨ ਏ, ਬੀ, ਸੀ ਜਾਂ ਫਿਰ ਡੀ। ਤਾਂ ਸਹੀ ਜਵਾਬ ਹੈ ਜੀ ਆਪਸ਼ਨ ਡੀ, 1552 ਤੋਂ 1574 ਈਸਵੀ। ਗੁਰੂ ਅਮਰਦਾਸ ਜੀ ਨੇ ਕਿੰਨੇ ਸਾਲ ਗੁਰੂ ਗੱਦੀ ਤੇ ਰਹੇ ਸੀ? ਗੁਰੂ ਜੀ ਕਿੰਨੇ ਸਾਲ ਗੁਰੂ ਗੱਦੀ ਤੇ ਰਹੇ? ਤਾਂ ਸਹੀ ਜਵਾਬ ਹੈ ਜੀ ਆਪਸ਼ਨ ਸੀ, 22 ਸਾਲ। ਵਧਦੇ ਹਾਂ ਜੀ ਅਗਲੇ ਕੁਐਸਚਨ ਵੱਲ।
ਸ੍ਰੀ ਗੁਰੂ ਅਮਰਦਾਸ ਜੀ ਕਦੋਂ ਜੋਤੀ ਜੋਤ ਸਮਾਏ ਸਨ? ਆਪਸ਼ਨ ਏ, ਬੀ, ਸੀ ਜਾਂ ਫਿਰ ਡੀ। ਤਾਂ ਇਹਦਾ ਸਹੀ ਜਵਾਬ ਹੋਏਗਾ ਜੀ ਆਪਸ਼ਨ ਬੀ, 1 ਸਤੰਬਰ 1574 ਈਸਵੀ ਵਿੱਚ। ਅੱਜ ਦੀ ਕਲਾਸ ਇੱਥੇ ਹੀ ਸਮਾਪਤ ਹੁੰਦੀ ਹੈ ਜੀ। ਮਿਲਦੇ ਹਾਂ ਜੀ ਅਗਲੀ ਕਲਾਸ ਦੇ ਵਿੱਚ। ਸੋ ਕਲਾਸ ਨੂੰ ਲਾਈਕ, ਸ਼ੇਅਰ, ਕਮੈਂਟ ਕਰਨਾ ਨਾ ਭੁੱਲਣਾ, ਚੈਨਲ ਨੂੰ ਕਰ ਲੈਣਾ ਸਬਸਕ੍ਰਾਈਬ, ਨੋਟੀਫਿਕੇਸ਼ਨ ਨੂੰ ਕਰ ਦੇਣਾ ਔਨ, ਤਾਂ ਜੋ ਤੁਹਾਡੇ ਕੋਲੇ ਹਰ ਵੀਡੀਓ ਜੋ ਵੀ ਅਸੀਂ ਲੈ ਕੇ ਆਉਂਦੇ ਹਾਂ ਤੁਹਾਡੇ ਕੋਲ ਸਭ ਤੋਂ ਪਹਿਲਾਂ ਪਹੁੰਚੇ। ਸੋ ਲਾਈਕ ਸਾਰਿਆਂ ਨੇ ਜ਼ਰੂਰ ਕਰਨਾ ਜੀ ਤੇ ਕਲਾਸ ਆਪਣੇ ਫਰੈਂਡ ਸਰਕਲ ਦੇ ਵਿੱਚ, ਆਪਣੇ ਦੋਸਤਾਂ ਵਿੱਚ, ਸਾਰਿਆਂ ਕੋਲੇ ਤੁਸੀਂ ਕਲਾਸ ਨੂੰ ਸ਼ੇਅਰ ਕਰਨਾ। Thank you.